ਜਾਣਦਾ ਸਾਡਾ ਘਰ ਜਾਣਦਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਦੋਂ ਪੁਲਿਸ ਕਿੱਥੇ ਹੁੰਦੀ ਆ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਹਰ ਕਰਦੇ ਆ ਗਏ ਨੇ। ਆਈ ਨਹੀਂ ਚੁੱਕਣੀ। ਸਾਡੇ ਦੋ ਘਰ ਜਾੜੇ ਇਹਨਾਂ ਨੇ, ਸਾਡੇ ਦੋ ਘਰ ਜਾੜੇ।
ਮੇਰੇ ਪੁੱਤ ਨੂੰ ਘਰ ਆਉਣ ਤੱਕ ਮਾਰਿਆ। ਉਦੋਂ ਮੇਰਾ ਤੁਸੀਂ ਕਿਸੇ ਨੇ ਆਣ ਕੇ ਪੁੱਛਿਆ।
ਪਾਇਆ ਉਹਦੀਆਂ ਰੋਟੀਆਂ ਕੀਤੀਆਂ ਡਰਦੀ ਮਾਂ ਨੇ ਪੁੱਤ ਘੱਲਿਆ।
ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਕੋਲ ਸਿਕਿਉਰਿਟੀ ਖੋਈ ਗਈ। ਨਹੀਂ ਤਾਂ ਮੈਂ ਡੀ ਆਪਣੇ ਐਸਐਸਪੀ ਦੇ ਦਫ਼ਤਰ ਜਾਂਦੀ ਰਹੀ, ਮੇਰੀ ਕਿਸੇ ਨੇ ਸੁਣੀ ਨਹੀਂ। ਮੇਰੇ ਕੋਲ ਅਜੇ ਕਾਲਾਂ ਵਾ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਵੀ ਮਾਰਨਾ ਆ।
ਹੁਣ ਉਹ ਮਾਂ ਘਲਾਤੀ ਤੇ ਪੁੱਤ ਘਲਾਤਾ ਤੇ ਮਾਂ ਮਾਰਤੀ।
ਮੇਰੇ ਕੋਲ ਅਜੇ ਕਾਲਾਂ ਜੇ। ਬੜਾ ਕੁਛ ਜੇ, ਬਹੁਤ ਕੁਛ ਜੇ।
ਉਹਨੇ ਪੁੱਤ ਆਪਣਾ ਤਾਂ ਕੱਢਿਆ ਕੱਢਣ ਦਾ ਨਹੀਂ।
ਮੈਂ ਪੁੱਤ ਕੱਢਿਆ, ਮੈਂ ਆਪਣੇ ਮੇਰੇ ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ। ਮੇਰਾ ਬੱਚਾ ਸਰਪੰਚ ਆ ਹੈਂ ਹੈਂ ਮੈਂ ਆਪਣੇ ਜੇ ਮੇਰੇ ਬੱਚੇ ਦੀ ਸਿਕਿਉਰਿਟੀ ਨਾ ਮੈਂ ਮੈਂ ਕਦੀ ਨਹੀਂ ਪ੍ਰੋਟੈਸਟ ਆਪਣਾ ਬੱਚਾ ਭੇਜਣਾ।
ਉਹਨੇ ਆਪਣਾ ਤੇ ਹੁਣ ਉਹ ਗਲਤ ਆ, ਪਹਿਲਾਂ ਪੁੱਤ ਦੀ ਰੈਕੀ ਕੀਤੀ।
ਸਰਪੰਚ ਬਣੇ ਆਪਾਂ ਹੈਂ।
ਸਰ ਜੀ, ਇਹਨਾਂ ਦੇ ਘਰ ਤੱਕ ਇਹਨਾਂ ਨੇ ਮੰਗੇ ਮੁੰਡੇ ਦੀ ਰੈਕੀ ਕਰੀ
ਮੇਰੇ ਬੱਚੇ ਦੀਆਂ ਰਾਤਾਂ ਦੀ ਨੀਂਦਰਾਂ। ਮੇਰਾ ਬੱਚਾ ਇੱਕ ਕਿਸਮ ਦਾ ਨਾ ਜੇ ਦਾਣਾ ਕਿਤੇ ਅਹ, ਬਾਹਰ ਜਾਂਦਾ ਦੂਜਾ ਲੱਗਦਾ।
ਅਬ ਸੈੱਟ ਹੋ ਗਿਆ।
ਮੇਰੇ ਬੱਚੇ ਨੂੰ ਤਾਂ ਵੈਸੇ ਹੀ ਹੋ ਗਿਆ ਹੈ। ਨੈਸ਼ਨਲ ਦਾ ਨੈਸ਼ਨਲ ਹਾਈਵੇ ਜਿੱਥੇ ਮਰਜ਼ੀ ਜਿੱਥੇ ਕਿਤੇ ਖੇਡ ਗਿਆ ਮੈਡਲ। ਆਓ ਮੇਰੇ ਘਰ, ਮੇਰੇ ਬੱਚੇ ਦੇ ਮੈਡਲ ਵੇਖੋ। ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣਾ ਦੌੜ ਕਿੱਥੇ ਵੀ ਕਿਤੇ ਵੀ ਹੈ, ਮਾਸੀਆਂ ਮਾਮੇ ਕਹਿੰਦੇ ਆ।
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ ਕੋਈ ਗੈਂਗਸਟਰ ਕਹਿੰਦੇ।
ਰੋਜ਼ ਇਹਨਾਂ ਨੇ ਆਣ ਆਣ ਕੇ ਮੇਰੇ ਬੂਹੇ ਖੜਕਾਏ ਹੈਂ।
ਵੀਰ ਜੀ, ਤੁਹਾਡੇ ਵੀ ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਫਿਰ ਇਹਨਾਂ ਨੇ ਮੈਂ- ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਜਿੰਬੀ ਚੋਣਾ ਵਾ ਆ ਉਹਦੇ ਵੀਰ ਵਰਗਿਆਂ ਨੇ ਆਣਾ ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ।
ਕਹਿੰਦਾ ਮੁੜ ਕੇ ਰਿਸ਼ਤੇਦਾਰਾਂ ਨੂੰ ਤੰਗ ਕਰਨ ਲੱਗ ਪਏ, ਮੁੜ ਕੇ ਭੈਣ ਭਰਾਵਾਂ ਨੂੰ।
ਚੰਡੀਗੜ੍ਹ ਮੇਰੇ ਮੈਨੂੰ ਕੱਲ ਸਰ ਪਤਾ ਲੱਗਾ, ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ ਹੈ।
ਆਹੋ, ਅਸੀਂ ਦੱਸਿਆ ਨੀ ਮਾਂ ਨੂੰ,
ਹੁਣ ਉਹ ਉਹ ਅਸੀਂ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ?
ਮਰਵਾਇਆ ਸਿਆਸਤ ਨਾਲ।
ਤੁਹਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਅਹ, ਪੜ੍ਹਾਈ ਹੁੰਦੀ ਆ, ਅਹ, ਅਹ, ਰਾਤ ਨੂੰ ਪਲਾਨ ਕਰਦੇ ਵੀ ਆਹ ਕਿਹੜੀ ਆਪਾਂ ਗੱਲ ਕਰਨੀ।
ਸਾਰੇ ਸੱਚ ਬੋਲ ਰਹੇ ਆ।
ਕੋਈ ਨਹੀਂ, ਜਿੰਨਾ ਤੱਕ ਮੇਰੇ ਜਿਹਨਾਂ ਦਾ ਮੈਂ ਸਵੇਰੇ ਦਿੱਤੀ ਆ ਦਿੱਤੇ ਆਪਣੇ ਬਿਆਨ, ਉਹਨਾਂ ਦੇ ਹੋ ਜੇ ਸਾਰੀ ਕਾਰਵਾਈ ਸਾਡੀ ਸਹਿਮਤੀ ਸਹਿਮਤੀ।
ਤੁਸੀਂ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ, ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਡਿਟੇਲ 'ਚ ਕੋਈ ਦੱਸੋਗੇ ਕਿਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ
ਅਹ ਸੁਣ ਲਓ ਫਿਰ, ਸਾਰੇ ਸੁਣਦੇ ਆ, ਸੁਖਜਿੰਦਰ ਰੰਧਾਵੇ ਤੇ ਉਹਦੇ ਵੀਰ ਤੇ ਤੇ ਪੱਪੂ ਦੇ ਜੋ ਫੈਮਿਲੀ ਹੈ, ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ। ਪਹਿਲਾਂ ਜੱਗੂ ਨੂੰ ਅਹ, ਕੀਤਾ, ਇੱਥੋਂ ਤੱਕ ਪਹੁੰਚਾਤਾ। ਜਦੋਂ ਆਪਣੀਆਂ ਹੈਗੀਆਂ ਸੀ ਕਰੋਨਾ ਦਾ ਵੇਲਾ ਸੀ, ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ, ਸਾਡੇ ਘਰ ਦਾ ਜਖੜਾ ਵੱਢ ਦਿੱਤਾ। ਮੇਰਾ ਬੱਚਾ, ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਡ ਵਰਲਡ ਕੋਈ ਪਿੰਡ ਨਾ ਪੁੱਛਿਓ, ਪਿੰਡ ਨੇ ਹਰ ਇੱਕ ਤਾਰੀਫ ਕਰਦਾ ਵਾ, ਮੂੰਹ ਤੇ ਹਰ ਕੋਈ ਕਰਦਾ, ਮਗਰੋਂ ਦਾ ਮੈਨੂੰ ਪਤਾ ਨਹੀਂ, ਆਸੇ ਪਾਸੇ ਜਾ ਕੇ ਪੁੱਛੋ।
ਇਹਨੇ ਉੱਤੇ ਰੌਲਾ ਪਾ ਪਾ ਕੇ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ, ਮੇਰੇ ਭਰਾ ਦੀ ਸਿਕਿਉਰਿਟੀ ਖਵਾ ਕੇ ਤੇ ਜੇ ਉਹਨੂੰ ਅਸੀਂ ਡਰਦੇ ਨੂੰ ਬਾਹਰ ਕੱਢਿਆ ਤੇ ਉਹਨੇ ਆਹ ਚੰਦ ਚਾੜਿਆ।
ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲੀ, ਮੇਰੇ ਬੱਚੇ ਨੂੰ ਘਰ ਤੱਕ ਮਾਰਨ ਆ ਗਏ ਹੈਂ।
ਉਹਦਾ ਕਸੂਰ ਹੈ, ਹੋਰ ਹੋਰ ਕੋਈ ਬੋਲਦਾ ਨਹੀਂ ਉਦੋਂ, ਹੋਰ ਕੋਈ ਵੀ ਨਹੀਂ ਬੋਲਦਾ, ਕੱਲਾ ਹੀ
ਮੇਰੇ ਬੱਚੇ ਨੂੰ ਪੈਟਰੋਲ ਪੰਪ ਆ ਬਿੱਲੇ ਦਾ ਪੈਟਰੋਲ ਪੰਪ, ਜਾ ਕੇ ਬੇਸ਼ੱਕ ਦੀ ਪੁੱਛ ਲਿਓ।
ਡੇਲੀ ਵੀਡੀਓ ਦਿੰਦੇ
ਉਹਨਾਂ ਨੇ ਸਾਨੂੰ ਸੁਣਾ ਦੇਣਾ ਕਿ ਤੁਸੀਂ
ਬੋਲੀ ਜਾਂਦਾ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ। ਹੁਣ
ਆਂਦਾ ਗੈਂਗਸਟਰਾਂ ਨੂੰ
ਨਾ ਵੀਰਾ
ਅੰਨਾ ਹੋ ਗਿਆ ਵਾ, ਹੁਣ ਸਾਡੀ
ਸਿਕਿਉਰਟੀਆਂ ਦਿੱਤੀਆਂ।
ਮੇਰਾ ਅੰਦਰ ਵੜ ਜਾ, ਤੈਨੂੰ ਇਸ ਤਰ੍ਹਾਂ ਹੋਇਆ, ਤੈਨੂੰ ਇਸ ਤਰ੍ਹਾਂ
ਵੀਡੀਓ ਨਹੀਂ ਕਿਤੇ ਚੱਲਣ ਦੇਣ ਡਿਆ ਉਹ।
ਵੀ ਇਹ ਵੀਡੀਓ ਸਾਡੀ ਪਾਈ ਜਾਣ ਡਿਆ, ਇੱਥੋਂ ਤੱਕ ਪਹੁੰਚਣ ਡਿਆ, ਜਿਹਦਾ ਕਸੂਰ ਹੈ ਇਹਦੇ ਤੱਕ ਪਹੁੰਚਦਾ ਵਾ।
ਮੂੰਹ ਤੇ ਮੇਰੇ ਤੇ ਕਹਿ ਦਿੰਦੇ ਰਿਹਾ ਤੇਰੇ ਬੱਚੇ ਨੂੰ ਮਾਰ ਦੇਣਾ ਹੀ, ਫਿਰ ਕਿੱਥੇ ਜਾਈਏ? ਮੇਰੇ ਬੱਚੇ ਦਾ ਕੀ ਕਸੂਰ ਸੀ?
ਕੀ ਕਰਦੀ ਉਹ?
ਉੱਥੇ ਚੋਰ ਲਾਈ ਜਾਣ
ਉਹਦੇ ਪੁੱਤ ਨੂੰ
ਮੇਰੇ ਬੱਚੇ ਦਾ
ਡਿਆ ਵਾ।
ਹੋ ਜਾਂਦਾ ਕੀ ਕਰਦੀ?
ਕਸੂਰ ਵੀ ਜੱਗੂ ਦਾ ਭਰਾ ਹੀ ਉਹ।
ਹੈ ਉਹਨੂੰ ਕਹੇ ਜੇ ਏਡਾ ਹੀ ਹੈ ਤੇ ਫਿਰ ਨਾ ਨਾ ਰੌਲਾ ਪਾਵੇ।
ਅੱਜ ਮੈਂ ਮਾਸੀ ਆ, ਅੱਜ ਮੈਂ ਰਿਸ਼ਤੇਦਾਰ ਨਹੀਂ ਆ। ਤੇ ਜਿੱਦਣ ਸੂਜੀ ਨਹੀਂ ਹੋਣਾ ਤੇ ਮੈਂ ਉਹਦੀ ਸਕੀ ਹਾਂ, ਉਧਰਾਂ ਦੇ ਹੀ ਸਕਾ ਜੱਗੂ
ਜੇ ਏਡਾ ਸੱਚਾ ਵਾ ਤੇ ਨਾ ਰੌਲਾ ਪਾਵੇ। ਉਹ ਸਾਡੇ
ਭੈਣ ਜੀ, ਤੁਸੀਂ
ਦਾ ਭਰਾ।
ਭਰਾ ਦਾ ਜੀ ਕਰਦਾ ਸੀ ਬਾਹਰ ਜਾ ਕੇ ਸਾਰਾ ਕਸੂਰ ਇਹਦਾ ਆ।
ਤੁਸੀਂ ਕੱਲ ਇੱਕ ਦਰਖਾਸਤ ਦਿੱਤੀ ਸੀ, ਉੱਤੇ ਕੋਈ ਕਾਰਵਾਈ ਹੋਈ?
ਆਹ ਉਹ ਦਰਖਾਸਤ ਤੇ ਕਾਰਵਾਈ ਚਾਹੀਦੀ ਮੈਨੂੰ।
ਇਹਨੂੰ ਕਾਫੀ ਖਰਾਏ ਨਾ ਦੇ ਸਾਡਾ ਸਾਰਾ ਪਰਿਵਾਰ ਖਿਲਾਰਤਾ।
ਤੇ ਜਿਹੜਾ ਅੱਜ ਮੈਂ ਬੋਲੀ ਆ, ਜਿਹੜਾ ਮੈਂ ਅੱਜ ਬੋਲੀ ਘਰੇ ਮੀਡੀਆ ਨੂੰ, ਉਹ ਤੇ ਮੈਨੂੰ ਚਾਹੀਦਾ, ਮੈਨੂੰ ਸਾਰਾ ਹੀ, ਮੈਨੂੰ ਜਿਸ ਤਰ੍ਹਾਂ ਮੇਰੀ ਲੈਂਡ ਹੈ ਨਾ ਆਪਣੀ ਆਹ ਚੀਜ਼ਾਂ ਵੀ ਬੋਲ ਬਾਲਾ
ਹਾਂ,
ਏਦਾਂ ਉਹਨਾਂ ਗਾੜੀ ਵੀ ਡਾਓ ਮੈਂ ਜਾ ਕੇ ਇਹਨਾਂ ਕੋ ਵੀ ਲਾਓ।
ਵਾ, ਇਸ ਤਰ੍ਹਾਂ ਬੋਲ ਬੁਲਾਵਾ ਇਹਨਾਂ ਕੋ ਵੀ ਹਾਂ ਆਪਾਂ ਆਹ ਕੰਮ ਕਰਤਾ ਜੇ, ਅਸੀਂ ਆਹ ਪਰਚੇ ਕਰਤੇ ਜੇ ਕੱਲੇ ਕੱਲੇ ਤੇ ਆਪਾਂ ਵੀਰ ਮੇਰੇ ਇੰਨੇ ਇੰਨੇ
ਇਹ ਕਰਦੇ ਅਸੀਂ ਉਹਨਾਂ ਘਰ ਜਾਂਦੇ ਆ।
ਡਿਪਟੀ ਸਾਹਿਬ ਨੂੰ ਆਵਾਜ਼
ਦੋ
ਗੱਡੀਆਂ ਨਹੀਂ ਵੇਖੀਆਂ, ਉਹ
ਮਾਰੋ।
ਕਰਿੰਦੇ ਤੁਹਾਡੀ ਪਿੰਡ ਹੀ ਉਹਨਾਂ ਦੇ ਜਿਨ੍ਹਾਂ ਦਾ ਦੱਸਿਆ ਹੈ ਵੀ ਉਹਨਾਂ ਨੂੰ ਵੀ ਇੱਥੋਂ ਨਿਕਲ ਗਏ ਆ, ਉਹਨਾਂ ਨੂੰ ਫੜੋ ਜਾ ਕੇ, ਦੋਵੇਂ ਪਿਓ ਪੁੱਤ ਲੱਤਾਂ ਫਸਾ ਕੇ ਘਰ ਪਏ ਆ।
ਤਾਂ ਮੈਂ ਹੱਥ ਨਾਲ ਮਸਲ ਲੈਨੇ ਵੇ। ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੀ ਹੁਣ ਭੈਣ ਨੂੰ ਮਾਰਿਆ, ਇਹਨਾਂ ਨੂੰ ਫੜ ਲੈਣਾ ਵਾ। ਉਹ ਉੱਥੇ ਖੜ ਕੇ ਨਹਿਰ ਜੀ ਤੇ ਭੱਜ ਗਿਆ ਜੀ, ਗਿੱਟੇ 'ਚ ਗੋਲੀ ਵੱਜ ਗਈ ਜੀ, ਉਹਦੇ ਭੱਜਣ ਲੱਗੇ ਜੀ, ਉਹਦੇ ਪਿਸਤੌਲ ਫੜ ਲਏ। ਇਹ ਆਪਾਂ ਬਹੁਤ ਸੁਣ ਲਿਆ। ਆਪਾਂ ਸਾਡੇ ਘਰ ਵੀ ਰੋਜ਼ ਮੁਲਾਜ਼ਮ ਆਉਂਦਾ।
ਇਹ ਗੱਲਾਂ ਬਹੁਤ ਖਾਧੀਆਂ ਪੀਤੀਆਂ ਵਾ ਜੀ।
ਅਸੀਂ ਇਹ ਸਦਕੇ ਆ ਇਹਨਾਂ ਚੀਜ਼ਾਂ ਦੇ, ਬਹੁਤ ਹੀ ਟੈਨਸ਼ਨ ਵਿੱਚ ਆ। ਸਾਡੀ ਭੈਣ ਨੂੰ ਸਾਫ ਤੇ ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲਦੀ ਆ। ਅੱਜ ਮੈਂ ਆਪਣਾ ਬੱਚਾ ਘਰ ਮੰਗਾ ਲਾ, ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗੈਰ ਸਰਦਾ, ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਹੈ ਇਸ ਵਕਤ। ਅਸੀਂ ਕੰਮ ਕਿਸ ਤਰ੍ਹਾਂ ਕਰਨੇ ਆ? ਫੇਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕੁਆਰੀਆਂ ਖਿਲਾਉਣੀਆਂ, ਇਹਨਾਂ ਕੰਮ ਕੁੱਖ ਨਹੀਂ ਕੀਤਾ, ਉਹਨੂੰ ਗੁੰਮਰਾਹ ਕਰਕੇ ਬਾਹਰ ਭੇਜ ਦਿੱਤਾ ਵਾ। ਮੈਨੂੰ ਸਭ ਕੁਝ ਚਾਹੀਦਾ, ਮੇਰੇ ਬੱਚੇ ਨੂੰ ਸਿਕਿਉਰਿਟੀ। ਅੱਗੇ ਮੈਂ ਦੋ ਲਏ ਸੀ ਨਾ ਸਿਕਿਉਰਿਟੀ ਗਾਰਡ, ਮੈਨੂੰ ਚਾਰ ਪੰਜ ਸਿਕਿਉਰਿਟੀ ਗਾਰਡ ਚਾਹੀਦਾ। ਮੈਂ ਹੁਣੇ ਆਪਣੇ ਬੱਚੇ ਨੂੰ ਜਾ ਕੇ ਇੱਥੇ ਮੰਗਾ ਲੈਣੀ। ਮੈਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦਾ ਇਨਸਾਫ ਚਾਹੀਦਾ। ਉਹ ਬੱਚਾ ਗਰੀਬ ਮਰ ਗਿਆ ਕਰਨ, ਉਹਦਾ ਇਨਸਾਫ ਚਾਹੀਦਾ। ਉਹਦਾ ਕੀ ਕਸੂਰ ਸੀ ਵਿਚਾਰਾ? ਉਹ ਸਿਰਫ ਇਹੋ ਕਸੂਰ ਸੀ ਨਾ ਕਿ ਉਹ ਨਾਲ ਗਿਆ ਸੀ ਕਚਹਿਰੀ, ਉਹ ਗੱਡੀ ਚਲਾਉਣ ਡਿਆ।
ਹੁਣ ਕਿਸੇ ਨੇ ਤਾਂ ਨਾਲ ਜਾਣਾ ਹੀ।
ਕਦੀ ਡਰਾਈਵਰਾਂ ਨੂੰ ਲੋਕੀ ਮਾਰ ਦਿੰਦੇ ਆ, ਪਰ ਜੱਗੂ ਦੀ ਮਾਂ ਨੇ ਕਿੰਨੇ ਕੁ- ਜੱਗੂ ਨੇ ਕਿੰਨੇ ਕੁ ਲੋਕਾਂ ਦੀਆਂ ਮਾਵਾਂ ਭੈਣਾਂ ਮਾਰੀਆਂ ਹੈ। ਅੱਜ ਜੱਗੂ ਜੱਗੂ ਦੇ ਅਹ, ਇਹ ਤਾਂ ਸੋਚਾ ਜੱਗੂ ਦਾ ਗੈਂਗਸਟਰ ਟੱਬਰ ਆ। ਜੱਗੂ ਦੇ ਘਰ ਦੀ ਆਣ ਕੇ ਪੁੱਛੋ ਤਾਂ ਸਹੀ ਵੀ ਜੱਗੂ ਦੇ ਘਰ ਦਾ ਲੰਬੜਦਾਰਾਂ ਦੇ ਪੋਤਰਾ ਕੀ ਹਿਸਾਬ ਉਹਨਾਂ ਦਾ?
ਹਾਲ ਪੁੱਛੋ ਜਿੰਦਰੇ ਬੱਚੇ।
ਉਹਦੇ ਪਿਓ ਨੂੰ ਕਿਸੇ ਨੇ ਨੀ ਯਾਦ ਕੀਤਾ ਵੀ ਬੱਤੀ ਸਾਲ ਹੋ ਗਏ ਉਹ ਡਿਊਟੀ ਕਰਨ ਡਿਆ ਸਰਕਾਰ ਦੀ।
ਅੱਗੇ ਆ ਕੇ ਕਰੋ ਨਾ, ਨੀਚੇ ਨਾ ਲਾਓ ਮਾਈਕ, ਉੱਥੇ ਆਓ।
ਉਹ ਉਹਦੇ ਪਿਓ ਉਹਦੇ ਪਿਓ ਵੱਡੇ ਨੂੰ ਕਦੀ ਨੀ ਪੁੱਛਿਆ ਵੀ ਐਡਾ ਇਮਾਨਦਾਰ ਬੰਦਾ ਸੀ, ਐਲਡ ਵਲਡ ਟਰੱਕ ਚਲਾਉਂਦਾ ਸੀ ਤੇ ਕੋਈ ਕਿਸੇ ਨੇ ਹੈ ਕਿਸੇ ਨੇ ਉਹਦੇ ਹਰਜੀਤ ਨੂੰ ਕੋਈ ਨੀ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਦੀ ਆ, ਲੋਕਾਂ ਦੀ ਸੇਵਾ ਕਰਦੀ ਆ, ਲੋਕਾਂ ਦੇ ਹੈ। ਸਾਡੇ ਬਾਰੇ ਪੁੱਛੋ ਅਸੀਂ ਕਿੰਨਾ ਕਿ ਉਹਨੂੰ ਬੇਇਨਸਾਫੀ।
ਅੱਛਾ ਭੈਣ ਜੀ, ਜਿਹੜੀ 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 ਗੱਲ ਸਾਹਮਣੇ ਆਈ ਆ ਕਿ ਜੱਗੂ ਜੱਗੂ ਦੀ ਮਾਤਾ ਅਹ, ਕੁੜੀਆਂ ਦੇ ਵਿਆਹ ਕਰਦੇ ਸੀ।
ਪੁਲਿਸ ਕਹਿੰਦੀ ਭੈਣ ਦੱਸ ਦੇ, ਆਪਾਂ ਇਸ ਤਰ੍ਹਾਂ ਨਹੀਂ, ਸਾਡੇ ਤੋਂ ਮਿੱਟੀ ਆਪਾਂ ਆਲੂਆਂ ਤੋਂ ਮਿੱਟੀ ਨਹੀਂ ਚਾੜਨੀ, ਆਪਾਂ ਉਹਨਾਂ ਤੱਕ ਨਹੀਂ ਜਾਣਾ ਜਿੰਨਾ ਤੱਕ ਸਾਨੂੰ ਸਾਰਾ ਕਲੀਅਰ ਨਹੀਂ ਮਿਲਦਾ।
ਇੱਕ ਇੱਕ।
ਬਸ ਠੀਕ ਹੈ।
ਮਿਲਦਾ ਧਿਆਨ।
ਮੇਰਾ ਨਾਂ ਰਵਿੰਦਰ ਕੌਰ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ,
ਠੀਕ ਹੈ,
ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਕਾਰਵਾਈ।
ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ ਕੱਟਣ ਡਏ?
ਦਿੱਤੀ ਗਈ ਹੈ, ਬਸ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ, ਗੱਲ ਮੇ ਇੱਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ ਜੱਗੂ ਨਾਲ ਕੱਢਦੇ।
ਕੀ ਇਹ ਮੁੱਕਣ ਵਾਲੀ ਗੱਲ ਨਹੀਂ ਹੈ। ਇਹ ਕੀ ਹੈ ਕਿ ਇਹ ਕੱਲ ਆਪਣੇ ਸਰਪੰਚ ਜਿਹੜੇ ਨੇ ਭਗਵਾਨਪੁਰ ਦੇ, ਉਹਨਾਂ ਦੇ ਉਹ ਕੱਲ ਮੇਰੇ ਕੋਲੇ ਆਪਣੇ ਜਿਹੜੇ ਵਕੀਲ ਨੇ ਅਹ ਜੰਜੂਆ ਜੀ, ਉਹਨਾਂ ਦੇ ਨਾਲ ਆਏ। ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਹੈ, ਜਿਹਦੇ ਵਿੱਚ ਕੁਝ ਆਪਣੇ ਅਹ, ਸੁਖਜਿੰਦਰ ਰੰਧਾਵਾ ਜੀ ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਂ ਆ। ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਆ, ਮੈਂ ਇਹਨਾਂ ਨੂੰ ਜਿਹੜਾ ਰਿਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਸਤ ਦਿੱਤੀ ਇਹਦੇ ਵਕੀਲ ਨੂੰ। ਇਹ ਕੱਲ ਸੈਟੀਸਫਾਈ ਹੋਏ, ਕਿਉਂਕਿ ਇਹ ਟੈਕਨੀਕਲ ਸਾਰੀ ਇਹਨਾਂ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ। ਉਹ ਇਹਨਾਂ ਨੂੰ ਵਿਸ਼ਵਾਸ ਦਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਨਸਾਫ ਮਿਲੇਗਾ। ਜ- ਜੋ ਵੀ ਟੈਕਨੀਕਲ ਹੋਏਗਾ, ਦਸ ਬਾਰਾਂ ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ, ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ, ਚਾਹੇ ਇਹਨਾਂ ਦੇ ਨੰਬਰ ਆ ਚਾਹੇ ਉਧਰ ਨੰਬਰ ਕਰਕੇ, ਉਹਨਾਂ ਦੀ ਲੋਕੇਸ਼ਨਸ ਵਗੈਰਾ ਲੈ ਕੇ ਸਾਰਾ ਅ- ਅ- ਇਹਦੇ ਵੱਲੋਂ ਅ, ਅ, ਫਿਲਹਾਲ ਸੁਖਜਿੰਦਰ ਰੰਧਾਵਾ ਜੀ ਦਾ ਔਰ ਮੈਨੂੰ ਦੂਜੇ ਦਾ ਉਹਨਾਂ ਦਾ ਬੇਟਾ, ਨਾਂ ਨਹੀਂ ਮੈਨੂੰ ਉਹਦਾ ਪਤਾ, ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਜ- ਜੈਂਤੀਪੁਰ ਦਾ, ਇਹਨਾਂ ਦੇ ਨਾਂ ਆ, ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ, ਨਰਿੰਦਰ ਤੇ ਇੱਕ ਰਵਿੰਦਰ, ਜੋ ਵੀ ਆ ਪਿਓ ਪੁੱਤ ਉਹ ਨਾ, ਉਹਨਾਂ ਦਾ ਇਹਨਾਂ ਨੇ ਕੀਤਾ।
ਕਿਹਦਾ ਕਿਹਦਾ ਨਾਂ ਲਿਆ ਗਿਆ ਸਰ ਇਹਨਾਂ ਵੱਲੋਂ?
ਉਹਨਾਂ ਦੇ ਨੰਬਰ ਲੈ ਕੇ, ਇਹਨਾਂ ਦੇ ਨੰਬਰ ਲੈ ਕੇ, ਉਹਨਾਂ ਦੀ ਜੋ ਟੈਕਨੀਕਲ ਹੈ ਉਹ ਲ- ਉਹਦੇ ਤੇ ਆਪਾਂ ਕਾਰਵਾਈ ਨਹੀਂ, ਉਹ ਹਾਂ, ਇਹਨਾਂ ਨੇ ਕੱਲ ਜਿਹੜੀ ਹੈ ਤੁਹਾਨੂੰ ਦੱਸਿਆ ਸੀ ਵੀ ਇਹ ਤੁਸੀਂ ਆਪਣੀ ਤਫਤੀਸ਼, ਆਪਣੇ ਇਨਕੁਆਇਰੀ ਕਰਨ ਤੋਂ ਬਾਅਦ ਸਾਨੂੰ ਇਨਸਾਫ ਦਵਾਇਆ ਜਾਵੇ।
ਇਹ ਕੀ ਮੰਗ ਕਰ ਰਹੇ ਹੋ? ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ?
ਦੇਖੋ, ਮੈਂ ਬਾਰ-ਬਾਰ ਤੇ ਕੋਈ ਨਹੀਂ ਕਵਾਂਗਾ, ਮੈਂ ਇੱਕ ਵਾਰੀ ਕਹਿਤਾ ਜੋ ਕਹਿਤਾ। ਜੋ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ, ਉਹ ਆਲਰੇਡੀ ਤੁਹਾਡੇ ਕੋਲ ਕੱਲ ਦੀ ਅਵੇਲੇਬਲ ਹੈ। ਉਹਦੇ ਤੇ ਕ- ਇਹਦੇ ਬਾਰੇ ਮੈਨੂੰ ਕੋਈ ਨਹੀਂ, ਉਹਨਾਂ ਨੂੰ ਪਤਾ ਹੋਊਗਾ। ਮੈਂ ਉਹਨਾਂ ਦਰਖਾਸਤ ਦੇ ਵਿੱਚ ਲਿਖਿਆ। ਬਾਕੀ ਅਸੀਂ ਇਹਨਾਂ ਨੂੰ ਫ- ਦੇ ਦਿੱਤਾ, ਪ੍ਰੋਮਿਸ ਕਰ ਲਿਆ ਵੀ ਅਸੀਂ ਹਫ਼ਤੇ ਦਸ ਦਿਨਾਂ ਦੇ ਵਿੱਚ ਇਹਨਾਂ ਦਾ ਜੋ ਟੈਕਨੀਕਲ ਹੈ ਉਹ ਕਰਕੇ ਆਪਾਂ ਜਿਹੜੀ ਦਰਖਾਸਤ ਇਹਨਾਂ ਦਿੱਤੀ, ਉਹਦਾ ਨੰਬਰ ਰਿਸੀਵ ਕਰਕੇ ਇਹਨਾਂ ਨੂੰ ਆਪਾਂ ਕਾਪੀ ਦਿੱਤੀ ਹੈ, ਇਹਦੇ ਵਕੀਲ ਨੂੰ ਦਿੱਤੀ ਹੈ।